ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਵਿੱਚ ਇੱਕ ਬੱਤੀ ਸਾਲਾ ਵਿਆਹੁਤਾ ਔਰਤ ਵੱਲੋਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕਾ ਦੀ ਪਹਿਚਾਣ ਅਨੂ ਵਜੋਂ ਹੋਈ ਹੈ। ਇਸ ਘਟਨਾ ਤੋਂ ਬਾਅਦ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਅਨੂ ਨੂੰ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਮੇਰੀ ਧੀ ਨੂੰ ਮਾਰ ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ। ਫੜ ਕੇ ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ। ਇਹਨੇ ਸਹੁਰੇ ਨੇ। ਕਾਰਨ ਇਹੀ ਸੀਗਾ, ਨਾਲ ਸੌਣ ਨੂੰ ਮੰਗਦਾ ਸੀ ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ। ਮੰਗ ਕੋ ਮੈਂ ਇਹੀ ਮੰਗ ਕਰਦੀ, ਮੇਰੀ ਧੀ ਨੂੰ ਇਨਸਾਫ ਦਿਵਾਓ ਬਸ। ਸਾਰੇ ਟੱਬਰ ਨੂੰ ਅੰਦਰ ਕਰੋ, ਸਾਰੇ ਟੱਬਰ ਨੂੰ ਅੰਦਰ ਕਰੋ। ਇਹਨਾਂ ਨੂੰ ਪਤਾ ਲੱਗੇ ਸਾਡੀ ਤੇ ਧੀ ਚੱਲ ਗਈ। ਤਾਂ ਇਹਨਾਂ ਨੂੰ ਸਾਰੀ ਉਮਰ ਵਾਸਤੇ ਅੰਦਰ ਕਰੋ, ਫੇਰ ਸਾਨੂੰ ਮੇਰੇ ਨਨਾਣ ਨੂੰ ਵੀ ਇਹਦੇ ਅੰਦਰ ਕਰੋ। ਇਹਦੇ ਨਨਾਣ ਸਭ ਬੈਠੀ ਉੱਤੇ ਕਰਾਂਦੀ ਸੀ ਸਾਰਾ ਕੁਝ, ਦੂਰ ਬੈਠੇ ਬੈਠੇ ਸਾਰਾ ਕੁਝ ਕਰਾਈ ਜਾਂਦਾ। ਕਰਨ ਵਾਲਾ ਇਹ ਸੀ, ਕਰਨ ਵਾਲਾ ਆ ਸੀਗਾ, ਇਹਦੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ, ਬੁੱਢਾ ਹੈ।
ਇਹ ਜੀ ਕੱਲ ਸਾਨੂੰ ਕਰੀਬ ਨੌਂ ਕੁ ਵਜੇ ਕੱਲ ਇਨਫੋਰਮੇਸ਼ਨ ਆਈ ਹੈ ਵੀ ਅਨੂ ਸ਼ਾਮ ਅਨੂ ਸ਼ਰਮਾ ਨਾਮ ਦੀ ਲੜਕੀ ਹੈ, ਵਿਕਾਸ ਨਗਰ ਦੀ ਰਹਿਣ ਵਾਲੀ, ਫੰਡ ਵਾਲੇ ਦੇ ਮੁੰਡੇ। ਇਹਨੇ ਆਪਣਾ ਪੱਖੇ ਦੇ ਨਾਲ ਫਾਹ ਲੈ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਮੈਂ ਗਿਆ ਜੀ ਆਪਣੀ ਪੁਲਿਸ ਪਾਰਟੀ ਨਾਲ, ਮੌਕਾ ਅਸੀਂ ਵੇਖਿਆ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੋਡੀ ਦੀਆਂ ਫੋਟੋਗ੍ਰਾਫੀ ਕਰਾਈ ਹੈ, ਸਾਰਾ ਕੁਝ ਮੌਕਾ ਵੇਖ ਕੇ ਤੇ ਬੋਡੀ ਉਤਾਰ ਕੇ ਤੇ ਅਸੀਂ ਇਹਨੂੰ ਡੈੱਡ ਬਾਕਸ ਦੇ ਵਿੱਚ ਜਮ੍ਹਾਂ ਕਰਵਾਇਆ। ਹੁਣ ਇਹਦਾ ਅੱਜ ਅਸੀਂ ਪੋਸਟਮਾਰਟਮ ਕਰਵਾਉਣ ਲੱਗੇ ਹਾਂ ਤੇ ਪਰਿਵਾਰ ਨੇ ਬਿਆਨ ਦਿੱਤਾ ਹੈ ਵੀ ਇਹਦੇ ਘਰ ਵਾਲਾ ਜਿਹੜਾ ਇਸ ਟਾਈਮ ਦੁਬਈ ਦੇ ਵਿੱਚ ਹੈ ਤੇ ਇੱਕ ਸਹੁਰਾ, ਉਹਨਾਂ ਦੇ ਵੀ ਉਹਨਾਂ ਦੇ ਦਬਾਅ ਹੇਠ ਇਹਨੇ ਆਪਣੀ ਸੁਸਾਈਡ ਕੀਤਾ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜੋ ਵੀ ਉਹਦੇ ਹਿਸਾਬ ਨਾਲ ਅੱਗੇ ਅੱਗੇ ਤੱਥ ਸਾਹਮਣੇ ਆਉਣਗੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।